ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਘੋੜੀ ਬਾਰੇ ਗੱਲਬਾਤ ਕਰਾਂਗੇ, ਸਾਰੀ ਡਿਟੇਲ ਦੇਵਾਂਗੇ ਵੀਡੀਓ ਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜਿਹੜੇ ਵੀਰ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਜੇ ਕਿਸੇ ਵੀਰ ਨੇ ਆਪਣੇ ਕਿਸੇ ਵੀ ਵਿਕਾਊ ਪਸ਼ੂ ਦੀ ਐਡ ਲਗਵਾਉਣੀ ਹੋਵੇ ਤਾਂ ਮੇਰੇ ਨਾਲ WhatsApp ਤੇ ਗੱਲਬਾਤ ਕਰ ਸਕਦਾ। ਮੇਰਾ WhatsApp number screen ਤੇ ਆਪਾਂ ਲਾਸਟ ਤੇ ਸ਼ੋਅ ਕਰਾਂਗੇ। ਬਾਕੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਸਕਰੀਨ ਉੱਪਰ ਘੋੜੀ ਦੇਖ ਰਹੇ ਹੋ, ਇਹ ਘੋੜੀ ਆਪਾਂ ਸੇਲ ਲਈ ਲੈ ਕੇ ਆਏ ਆ। ਐਡਰੈਸ ਦੀ ਗੱਲਬਾਤ ਕਰਦੇ ਆ, ਰਾਜਸਥਾਨ ਏਰੀਆ ਬਾਈ ਹੋਰਾਂ ਦਾ, ਰਾਇਲ ਸਟੱਡ ਫਾਰਮ ਤੋਂ ਆਪਾਂ ਇਹ ਵੀਡੀਓ ਲੈ ਕੇ ਆ ਰਹੇ ਹਾਂ। ਤੇ ਘੋੜੀ ਦੀ ਉਮਰ ਦੀ ਗੱਲਬਾਤ ਕਰੀਏ ਤਾਂ ਘੋੜੀ ਦੀ ਉਮਰ ਹੈ ਜਿਹੜੀ 9 ਸਾਲ ਬਾਈ ਨੇ ਦੱਸੀ ਆ। ਸਵਾਰੀ ਦੀ ਘੋੜੀ ਪਾਸ ਹੈ। ਬਾਕੀ ਤੁਸੀਂ ਦੇਖ ਸਕਦੇ ਹੋ, 59 ਇੰਚ ਜਿਹੜੀ ਹੈ ਇਸ ਦੀ ਹਾਈਟ ਮਾਲਕ ਨੇ ਦੱਸੀ ਹੈ। ਤੇ ਮਿੱਤਰੋ, ਜੇ ਆਪਾਂ ਗੱਲਬਾਤ ਕਰੀਏ ਵੀ ਘੋੜੀ ਮੌਕੇ ਦੀ ਖਾਲੀ ਹੈ ਜਾਂ ਗੱਭਣ ਹੈ, ਤਾਂ ਮੈਂ ਤੁਹਾਨੂੰ ਦੱਸਦਾ, ਇਸ ਟਾਈਮ ਘੋੜੀ ਮੌਕੇ ਦੀ ਖਾਲੀ ਹੈ। ਇਸਨੇ 5 ਮਹੀਨੇ ਪਹਿਲਾਂ ਇੱਕ ਬੱਚਾ ਦਿੱਤਾ ਸੀ, ਜੋ ਕਿ ਬਾਈ ਨੇ ਕਰਤਾ ਸੇਲ। ਰਿਜ਼ਲਟ ਦੀ ਫੋਟੋ ਵੀ ਆਪਾਂ ਸਕਰੀਨ ਤੇ ਲਾਵਾਂਗੇ ਤਾਂ ਜੋ ਤੁਹਾਨੂੰ ਅੰਦਾਜ਼ਾ ਹੋ ਸਕੇ ਵੀ ਘੋੜੀ ਬੱਚੇ ਕਿੱਦਾਂ ਦੇ ਦਿੰਦੀ ਹੈ। ਤੇ ਮਿੱਤਰੋ, ਬਾਕੀ ਘੋੜੀ ਦੀ ਸਵਾਰੀ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ। ਛੋਟਾ ਬੱਚਾ ਘੋੜੀ ਨੂੰ ਲਈ ਫਿਰਦਾ, ਸੁਭਾਅ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਘੋੜੀ ਸ਼ਾਂਤ ਸੁਭਾਅ ਦੀ ਆ। ਤੇ ਬਾਲ ਭੌਰੀਆਂ ਦੀ ਘੋੜੀ ਆ ਇਹ ਸਾਫ਼। ਤੇ ਮਾਰਕਿੰਗ ਦੀ ਗੱਲ ਕਰੀਏ, ਮੱਥੇ ਪਟਾ, ਦੋ ਪੈਰ ਚਿੱਟੇ। ਬਿਊਟੀ ਚੈੱਕ ਕਰੋ ਤੁਸੀਂ, ਕੰਨ ਤਾਂ ਬਿਲਕੁਲ ਨਾਲ ਜੋੜਦੀ ਆ ਘੋੜੀ। ਬਾਕੀ ਸੁਨੱਖਪਣਾ ਘੋੜੀ 'ਚ ਬਹੁਤ ਜ਼ਿਆਦੇ ਆ। ਰੇਟ ਬਾਈ ਹੋਰੀ 1,20,000 ਰੁਪਇਆ ਕਰਦੇ ਆ। Area Rajasthan, royal stud farm. ਤੇ ਮਿੱਤਰੋ, ਰਿਜ਼ਲਟ ਦੀ ਫੋਟੋ ਤੁਸੀਂ ਚੈੱਕ ਕਰੋ ਬੱਚੇ ਦੀ। ਆਪਾਂ ਦੁਬਾਰਾ ਬੱਚੇ ਦੀ ਫੋਟੋ ਲਾਉਂਦੇ ਆ ਜਿਹੜੀ ਸਕਰੀਨ ਤੇ। ਆਹ ਬੱਚਾ ਤੁਸੀਂ ਚੈੱਕ ਕਰੋ ਮਿੱਤਰੋ, ਇਸ ਘੋੜੀ ਨੇ ਦਿੱਤਾ ਸੀ। ਅੱਜ ਤੋਂ 5 ਮਹੀਨੇ ਪਹਿਲੇ ਘੋੜੀ ਸੂਈ ਸੀ। ਤੇ ਮਿੱਤਰੋ, ਬੱਚਾ ਵੀ ਬਹੁਤ ਸੋਹਣਾ ਪਟੇ ਵਾਲਾ ਦਿੱਤਾ ਸੀ ਘੋੜੀ ਦੇ, ਆਪ ਵੀ ਪਟਾ ਤੇ ਮਾਰਕਿੰਗ ਬਹੁਤ ਸੋਹਣੀ ਆ। ਤੇ ਜੇ ਕਿਸੇ ਵੀਰ ਨੂੰ ਘੋੜੀ ਚਾਹੀਦੀ ਹੋਵੇ ਤਾਂ ਮਾਲਕ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਰੇਟ 1,20,000 ਰੁਪਇਆ ਕਰਦੇ ਨੇ। ਤੇ ਦੁਬਾਰਾ ਇਹਦੀ ਥੋੜ੍ਹੀ ਜਿਹੀ ਆਪਾਂ ਜਾਣਕਾਰੀ ਦੇ ਦਿੰਨੇ ਆ। ਘੋੜੀ ਜਿਹੜੀ ਆ 9 ਸਾਲ ਉਮਰ ਹੈ ਇਸ ਘੋੜੀ ਦੀ। ਕੰਨ ਕਨੌਤੀ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸੁੰਬ ਸੰਬ ਘੋੜੀ ਦੇ। ਤੇ ਮਿੱਤਰੋ, ਮੌਕੇ ਦੀ ਆ ਘੋੜੀ ਖਾਲੀ। ਅੱਜ ਤੋਂ 5 ਮਹੀਨੇ ਪਹਿਲਾਂ ਬੱਚੇ ਨੂੰ ਜਨਮ ਦਿੱਤਾ ਸੀ। ਬੱਚਾ ਬਹੁਤ ਸੋਹਣਾ ਦਿੱਤਾ ਸੀਗਾ ਮੱਥੇ ਪਟੇ ਦਾ। ਤੇ ਇਸ ਟਾਈਮ ਘੋੜੀ ਖਾਲੀ ਆ। ਤੁਸੀਂ ਆਪਣੇ ਮਨਪਸੰਦ ਦੇ ਘੋੜੇ ਤੋਂ ਘੋੜੀ ਕ੍ਰੋਸ ਕਰਵਾ ਕੇ ਆਪਣੇ ਘਰ ਵਧੀਆ ਬੱਚਾ ਪੈਦਾ ਕਰ ਸਕਦੇ ਹੋ। ਤੇ ਸਵਾਰੀ ਦੀ ਘੋੜੀ ਪਾਸ ਆ। ਬਿਊਟੀ ਬਹੁਤ ਜ਼ਿਆਦਾ ਆ ਘੋੜੀ 'ਚ। ਤੇ ਬਿਊਟੀ ਚੈੱਕ ਕਰੋ ਤੁਸੀਂ, ਨੈਕ ਪ੍ਰੋਫਾਈਲ ਬਹੁਤ ਹੀ ਸੋਹਣੀ ਆ, ਮਣੀਆਂ ਪਤਲਾ ਘੋੜੀ ਦਾ। ਬੱਚਾ ਚੈੱਕ ਕਰੋ ਤੁਸੀਂ, ਪੰਜ ਕਲਿਆਣਾ ਬੱਚਾ ਦਿੱਤਾ ਸੀਗਾ, ਬਹੁਤ ਸੋਹਣਾ। ਤੇ ਮਿੱਤਰੋ, 1,20,000 ਰੁਪਇਆ ਰੇਟ ਡਿਮਾਂਡ ਕਰਦੇ ਆ ਬਾਈ ਜੀ। ਤੇ 59 ਇੰਚ ਹਾਈਟ ਹੈ। ਜੇ ਕਿਸੇ ਵੀਰ ਨੇ ਆਪਣੇ ਚੈਨਲ ਤੇ ਲਵਾਉਣੀ ਹੋਵੇ ਐਡ, ਨੰਬਰ ਸਕਰੀਨ ਤੇ ਸ਼ੋਅ ਆ।